ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤੁਹਾਨੂੰ ਦੱਸਦੀ ਕਿ ਜ਼ਿਲ੍ਹਾ ਪਠਾਨਕੋਟ ਦੇ ਮਲਿਕਪੁਰ ਬੁੱਢਾ ਨਗਰ ਦੇ ਵਿੱਚ ਖੜੇ ਆ। ਬਿਲਕੁਲ ਤੁਹਾਨੂੰ ਦੱਸਦੀ ਕਿ ਮੇਰੇ ਪਿੱਛੇ ਜਿਹੜਾ ਐਸਐਸਪੀ ਸਾਹਿਬ ਦਾ ਦਫ਼ਤਰ ਵੀ ਹੈਗਾ, ਨਾਲ ਹੀ ਡੀਸੀ ਸਾਹਿਬ ਦਾ ਦਫ਼ਤਰ ਹੈਗਾ, ਨਾਲ ਹੀ ਤਹਿਸੀਲ ਵੀ ਹੈਗੀ ਹੈ, ਜਿੱਥੇ ਬਿਲਕੁਲ ਪਾਣੀ ਦਾ ਜਿਹੜਾ ਫਾਨ ਚ ਹੈਗਾ। ਪਰ ਬਿਲਕੁਲ ਦੱਸਿਆ ਜਾਂਦਾ ਕਿ ਇੱਥੇ ਜਿਹੜਾ ਪਾਣੀ ਜਿਹੜਾ ਇਹ ਬੀਤੀ ਰਾਤ ਨੂੰ ਜਿਹੜਾ ਪਾਣੀ ਇੱਥੇ ਆ ਗਿਆ। ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਉਸ ਇਹ ਨਾਲ ਘਰ ਵੀ ਹੈਗੇ, ਦੁਕਾਨਾਂ ਦੇ ਵਿੱਚ ਜਿਹੜਾ ਪਾਣੀ ਜਾ ਵੜਿਆ। ਪਰ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਪਰ ਚਲੋ ਸਾਡਾ ਇੱਥੇ ਜਿਹੜੇ ਇਹ ਠੇਕੇਦਾਰ ਅ, ਅਮਰਜੀਤ ਜੀ ਸਿੰਘ ਜੁੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹਦਾ ਸਥਿਤੀ ਬਣੀ ਗਈ ਹੈ ਪਠਾਨਕੋਟ ਦੀ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਆ ਸਥਿਤੀ ਇਹ ਜੋ ਹੈ ਨਾ, ਮੈਂ ਠੇਕੇਦਾਰ ਅਮਰਜੀਤ ਸਿੰਘ, ਸਟੇਟ ਸੈਕਟਰੀ ਆ, ਮਾਝਾ ਜ਼ੋਨ ਇੰਚਾਰਜ ਐਸਸੀ ਵਿੰਗ। ਆ, ਇਹ ਜੋ ਸਥਿਤੀ ਬਣੀ ਆ, ਇਹ ਸਭ ਕੁਦਰਤ ਦੀ ਮਾਰ ਹੈ। ਕੁਦਰਤ ਦੀ ਮਾਰ ਅੱਗੇ ਕੋਈ ਵੀ ਕੁਛ ਨਹੀਂ ਕਰ ਸਕਦਾ। ਔਰ ਆਮ ਆਦਮੀ ਪਾਰਟੀ, ਸਾਡੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਚੌਵੀ ਘੰਟੇ ਪਬਲਿਕ ਦੀ ਸੇਵਾ ਵਿੱਚ ਹੈ। ਕੱਲ੍ਹ ਵੀ ਸਾਡੇ ਅ, ਭੋਆ ਹਲਕੇ ਦੇ ਵਿੱਚ ਸਾਡੇ ਮੰਤਰੀ ਸਾਹਿਬਾਨ, ਨਹਿਰੀ ਆਪਣੇ ਸਿੰਚਾਈ ਵਿਭਾਗ ਦੇ ਮੰਤਰੀ ਔਰ ਲਾਲ ਚੰਦ ਕਟਾਰੂਚੱਕ ਜੀ, ਉਹ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਜੀ ਸੰਧੂ ਪੂਰਾ ਦਿਨ ਉੱਥੇ ਹੀ ਰਹੇ ਆ। ਮੈਂ ਵੀ ਗਿਆ ਹਾਂ ਉੱਥੇ। ਔਰ ਅੱਜ ਅਸੀਂ ਰਾਤੀ ਇੱਥੇ ਹੀ ਹੈ ਬੁੱਢਾ ਨਗਰ, ਜੋ ਭੋਆ ਹਲਕੇ ਦੇ ਵਿੱਚ ਪੈਂਦਾ, ਡੀਸੀ ਸਾਹਿਬ ਦੇ ਦਫ਼ਤਰ, ਐਸਐਸਪੀ ਦਫ਼ਤਰ ਦੇ ਸਾਹਮਣੇ ਆ। ਇੱਥੇ ਸ਼ਾਮ ਦਾ ਕੱਲ ਪਾਣੀ ਆਇਆ। ਉਹ ਸਥਿਤੀ ਜਿਹੜੀ ਹੈ, ਇੱਕ ਸਾਰੀ ਕੁਦਰਤ ਦੀ ਮਾਰ ਹੈ। ਜਲਦੀ ਹੀ ਇਹ ਸਥਿਤੀ ਨੂੰ ਕਾਬੂ ਪਾ ਲਿਆ ਜਾਏਗਾ।
ਪਰ ਸਰ, ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਹੈ ਅਹ, ਜਿੱਦਾਂ ਬਰਸਾਤੀ ਦਿਨ ਦਾ ਆਉਣ ਤੋਂ ਪਹਿਲਾਂ ਜਿਹੜੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ, ਜੇ ਨਾਲੇ ਜਾਂ ਨਦੀਆਂ ਜੀ ਸਾਫ਼ ਕਰਵਾਉਣੀਆਂ ਚਾਹੀਦੀਆਂ, ਪਰ ਉਹ ਕਿਉਂ ਨਹੀਂ ਕਰਵਾਈ ਗਈਆਂ ਪਹਿਲਾਂ?
ਨਹੀਂ, ਲਗਭਗ ਨਦੀਆਂ ਨਾਲੇ ਤੋਂ ਸਾਫ਼ ਪੰਜਾਬ ਸਰਕਾਰ ਨੇ ਕਰਵਾਏ ਆ। ਇਹ ਜਿਹੜਾ ਪਾਣੀ ਆ ਰਿਹਾ, ਪੂਰਾ ਪਹਾੜਾਂ 'ਚੋਂ ਪਾਣੀ ਆ ਰਿਹਾ। ਇਹ ਹਿਮਾਚਲ ਪ੍ਰਦੇਸ਼ 'ਚੋਂ ਪਾਣੀ ਆ ਰਿਹਾ। ਹਿਮਾਚਲ ਪ੍ਰਦੇਸ਼ ਦਾ ਜਿੰਨਾ ਵੀ ਪਾਣੀ ਆ, ਸਾਰਾ ਇਹ ਪਠਾਨਕੋਟ ਦੇ ਏਰੀਏ ਦੇ ਵਿੱਚ ਆ ਰਿਹਾ। ਇਹ ਸਾਰਾ ਹਿਮਾਚਲ 'ਚੋਂ ਜ਼ਿਆਦਾ ਪਾਣੀ ਆਇਆ, ਇਸ ਦੇ ਕਾਰਨ ਸਾਰਾ ਹੋ ਚੁੱਕਾ।
ਹੁਣ ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਐਸਐਸਪੀ ਸਾਹਿਬ ਦਾ ਦਫ਼ਤਰ ਜਾਂ ਡੀਸੀ ਸਾਹਿਬ ਦਾ ਦਫ਼ਤਰ ਹੈ, ਉਹਨਾਂ ਵਿੱਚ ਪਾਣੀ ਦਾ ਜਿਹੜਾ ਆ ਗਿਆ, ਤੇ ਕਿਆ ਅੰਦਰ ਜਿਹੜਾ ਪਾਣੀ ਅੰਦਰ ਅੰਦਰ ਦੀ ਸਥਿਤੀ ਕਿਆ ਹੋਏਗੀ?
ਨਹੀਂ, ਅੰਦਰ ਦੀ ਸਥਿਤੀ ਤੇ ਕੰਟਰੋਲ ਹੈ, ਠੀਕ ਹੈ। ਅੰਦਰ ਦੀ ਸਥਿਤੀ ਬਾਹਰ ਬਾਹਰ ਆ, ਪਾਣੀ ਜ਼ਿਆਦਾ ਵਾ, ਬਹੁਤ ਜ਼ਿਆਦਾ ਪਾਣੀ ਆ। ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਵੀ ਪਾਣੀ ਕਈ ਜਗ੍ਹਾ ਚੜ੍ਹਿਆ। ਔਰ ਇਹ ਜਿਹੜਾ ਪਾਣੀ ਡਿਵਰਟ ਕਰਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਔਰ ਜਲਦੀ ਹੀ ਇਸ ਸਥਿਤੀ ਨੂੰ ਕੰਟਰੋਲ ਕੀਤਾ ਜਾਏਗਾ। ਮੈਂ ਭੋਆ ਵਾਸੀਆਂ ਨੂੰ, ਪੂਰੇ ਪਠਾਨਕੋਟ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ, ਜਿੱਥੇ ਵੀ ਕਿਤੇ ਸਾਡੀ ਜ਼ਰੂਰਤ ਪੈਂਦੀ ਹੈ, ਜਿੱਥੇ ਵੀ ਕਿਸੇ ਨੂੰ ਕਠਿਨਾਈ ਦਾ ਸਾਹਮਣਾ ਪੈ ਕਰਨਾ ਪੈਂਦਾ ਜਾਂ ਕੋਈ ਚੀਜ਼ ਦੀ ਹੈਲਪ ਦੀ ਜ਼ਰੂਰਤ ਆ, ਉੱਥੇ ਸਾਡੇ ਹਰ ਬੰਦੇ ਦੇ ਕੋਲ ਟੈਲੀਫੋਨ ਨੰਬਰ ਹੈ। ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰੋ, ਸਾਡੇ ਨੇਤਾਵਾਂ ਨਾਲ ਗੱਲ ਕਰੋ, ਸਾਨੂੰ ਹਾਈ ਕਮਾਨ ਨੇ ਭੇਜਿਆ। ਕੋਈ ਵੀ ਕਿਤੇ ਵੀ ਸਥਿਤੀ ਨਿਪਟਣ ਵਾਸਤੇ ਪੰਜਾਬ ਸਰਕਾਰ ਤਿਆਰ ਹੈ, ਐਡਮਿਨਿਸਟ੍ਰੇਸ਼ਨ ਪੂਰਾ ਤਿਆਰ ਹੈ।
ਸਰ, ਜੇ ਗੱਲ ਕਰੀਏ ਜ਼ਿਲ੍ਹਾ ਪ੍ਰਸ਼ਾਸਨ ਦੇ ਪਾਸੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਬਿਲਕੁਲ ਆਪਣੇ ਨਦੀ ਜਾਂ ਕਿਸੇ ਨਹਿਰ ਦੇ ਕਿਨਾਰੇ ਨਾ ਜਾਇਆ ਜਾਵੇ, ਪਰ ਫਿਰ ਵੀ ਲੋਕਾਂ ਦੇ ਪਾਸੋਂ ਜਿਹੜਾ ਕਿ ਨਹਿਰਾਂ ਦੇ ਕੰਢੇ ਜਾ ਕੇ ਪਾਣੀ ਦੇਖਣ ਨੂੰ ਜਾਏਗਾ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ, ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬ ਨੇ ਬਿਲਕੁਲ ਠੀਕ ਅਪੀਲ ਕੀਤੀ ਆ, ਬਿਲਕੁਲ ਸਹੀ ਕਿਹਾ ਕਿ ਆਪਣੇ ਜੋ ਨਹਿਰਾਂ ਦੇ ਕੰਢੇ ਦੇ ਤੂਫਾਨ ਪ- ਪ- ਪਾਣੀ ਦਾ ਕੋਈ ਪਤਾ ਨਹੀਂ ਲੱਗਦਾ ਕਿਸ ਪਾਸੇ ਕਿੱਧਰ ਨੂੰ ਹਵਾ, ਜਦੋਂ ਤੇਜ਼ ਪਾਣੀ ਆਂਦਾ, ਕਿੱਧਰ ਨੂੰ ਹਵਾ ਚੱਲ ਪੈਂਦਾ।
ਔਰ ਬੱਚਿਆਂ ਨੂੰ ਨਹਿਰਾਂ ਦੇ ਕੰਢੇ, ਸੂਇਆਂ ਦੇ ਕੰਢੇ ਜਾਂ ਕੋਈ ਵੀ ਨਦੀਆਂ ਦੇ ਕੰਢੇ ਤੇ ਨਾ ਲੈ ਕੇ ਜਾਇਆ ਜਾਏ, ਆਪਣੀ ਸੁਰੱਖਿਆ ਥਾਵਾਂ ਤੇ ਪਹੁੰਚਿਆ ਜਾਵੇ ਜਿੱਥੇ ਵੀ ਕਿਤੇ ਜ਼ਰੂਰਤ ਹੈ। ਇਹ ਤੋਂ ਮੈਂ ਹੱਥ ਬੰਨ੍ਹ ਕੇ ਮੈਂ ਵੀ ਬੇਨਤੀ ਕਰਦਾ, ਪੂਰੀ ਸਾਡੀ ਸਟੇਟ ਬਾਡੀ ਵੀ ਬੇਨਤੀ ਕਰਦੀ ਆ ਕਿ ਨਹਿਰਾਂ ਦੇ ਕੰਢੇ ਨਾ ਬੱਚਿਆਂ ਨੂੰ ਲੈ ਕੇ ਜਾਇਆ ਜਾਏ, ਆਪਣੀ ਬਿਲਕੁਲ ਸੁਰੱਖਿਆ ਜਗ੍ਹਾ ਤੇ ਪਹੁੰਚਿਆ ਜਾਏ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਚੱਲ ਪਏ, ਕਿੱਧਰ ਨੂੰ ਰੋੜ ਪਏ।
ਜੀ, ਐਸੀ ਸਾਡੇ ਨਾਲ ਜਿਹੜੇ ਅਮਰਜੀਤ ਅ, ਠੇਕੇਦਾਰ ਅਮਰਜੀਤ ਸਿੰਘ ਜੀ, ਉਹਨਾਂ ਦਾ ਵੀ ਕਹਿਣਾ ਹੈ ਕਿ ਪਰ ਉਹਨਾਂ ਨੇ ਵੀ ਅਪੀਲ ਕੀਤੀ ਲੋਕਾਂ ਨੂੰ ਕਿ ਬਿਲਕੁਲ ਆਪਣੇ ਬੱਚਿਆਂ ਨੂੰ ਲੈ ਕੇ ਜੇ ਨਦੀ ਦੇ ਕਿਨਾਰੇ ਨਾ ਜਾਇਆ ਜਾਏ। ਪਰ ਉੱਥੇ ਜੇ ਗੱਲ ਕਰਾਂਗੇ, ਡਿਪਟੀ ਕਮਿਸ਼ਨਰ ਪਠਾਨਕੋਟ ਵਾਸਤੇ ਵੀ ਇੱਕ ਅ, ਲੋਕਾਂ ਨੂੰ ਅਪੀਲ ਕੀਤੀ ਜਾਏਗੀ ਬਾਰ-ਬਾਰ ਕਿ ਬੱਚਿਆਂ ਨੂੰ ਜਾਂ ਕੋਈ ਵੀ ਹੈ ਵੀ ਜ- ਘਰੋਂ ਜ਼ਰੂਰੀ ਕੰਮ ਹੈ ਤਾਂ ਘਰੋਂ ਬਾਹਰ ਜਾਇਆ ਜਾਏ, ਨਹੀਂ ਤਾਂ ਆਪਣੇ ਘਰੋਂ ਬਾਹਰ ਨਾ ਜਾਇਆ ਜਾਏ, ਪਰ ਬੱਚਿਆਂ ਨੂੰ ਜੇ ਕੋਈ ਨਦੀ ਦੇ ਕਿਨਾਰੇ ਨਹੀਂ ਲੈ ਕੇ ਜਾਣਾ ਚਾਹੀਦਾ। ਪਰ ਤੁਹਾਨੂੰ ਵੀ ਇੱਥੇ ਵੀ ਦੱਸਾਂਗੇ, ਪਰ ਡੀਸੀ ਸਾਹਿਬ ਵੱਲੋਂ ਇੱਕ ਟੋਲ ਫ੍ਰੀ ਨੰਬਰ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ, ਜੇ ਕੋਈ ਇੱਦਾਂ ਦੀ ਸਥਿਤੀ ਬਣਦੀ ਹੈ ਤਾਂ ਉਸ ਨੰਬਰ 'ਤੇ ਜਿਹੜੀ ਕਾਲ ਕੀਤੀ ਜਾਵੇ। ਮੈਂ ਸ਼ਮੀ ਸਨੋਤਰਾ, HULCHAL PUNJAB DEE, ਪਠਾਨਕੋਟ।